ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦੇਸੀ ਵਰਕਆਊਟ ਤੁਹਾਨੂੰ ਦੱਸਾਂਗੇ, ਘਰ ਦੇ ਵਿੱਚ ਰਹਿ ਕੇ ਕਿਸ ਤਰ੍ਹਾਂ ਕਰ ਸਕਦੇ ਹਾਂ ਤੇ ਸਰੀਰ ਦੇ ਵਿੱਚ ਜਾਨ ਪਾ ਸਕਦੇ ਹਾਂ। ਇਹ ਵਰਕਆਊਟ ਕਿਸੇ ਵੀ ਫੀਲਡ ਦੇ ਪਲੇਅਰ, ਖਿਡਾਰੀ ਜਾਂ ਐਥਲੀਟ ਕਰ ਸਕਦੇ ਨੇ ਤੇ ਸਰੀਰ ਦੇ ਵਿੱਚ ਜਾਨ ਪਾ ਸਕਦੇ ਨੇ, ਤੇ ਨੋਰਮਲ ਪਰਸਨ ਵੀ ਕਰਕੇ ਆਪਣੇ ਹੱਡ ਪੈਰ ਮਜ਼ਬੂਤ ਕਰ ਸਕਦੇ ਨੇ। ਬੱਚੇ ਵੀ ਕਰ ਸਕਦੇ ਨੇ ਤੇ ਬੜੇ ਵੀ ਕਰ ਸਕਦੇ ਨੇ, ਮੇਰੀਆਂ ਭੈਣਾਂ ਵੀ ਕਰ ਸਕਦੀਆਂ ਨੇ। ਸਭ ਤੋਂ ਪਹਿਲੇ ਹੀ ਐਕਸਰਸਾਈਜ਼ ਆਪਾਂ ਕਰਾਂਗੇ ਡੰਡ ਬੈਠਕਾਂ। ਡੰਡ ਬੈਠਕਾਂ ਕਿਸ ਤਰ੍ਹਾਂ ਕਰਨੀ ਹੈ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਡੰਡ ਬੈਠਕਾਂ ਦੇ ਆਪਾਂ ਨੇ ਦਸ ਤੋਂ ਪੰਦਰਾਂ ਰੈਪੀਟੀਸ਼ਨ ਲਗਾਣੇ ਹੈ ਤੇ ਚਾਰ ਤੋਂ ਪੰਜ ਸੈੱਟ ਲਗਾਵਾਂਗੇ। ਉਸ ਤੋਂ ਬਾਅਦ ਨੈਕਸਟ ਆਪਾਂ ਕਰਾਂਗੇ, ਸਭ ਤੋਂ ਪਹਿਲਾਂ ਆਪਾਂ ਲੱਤਾਂ ਦੀ ਐਕਸਰਸਾਈਜ਼ ਕੰਪਲੀਟ ਕਰਾਂਗੇ ਦੇਸੀ। ਨੈਕਸਟ ਆਪਾਂ ਕਰਾਂਗੇ ਡੱਡੂ ਜੰਪ। ਡੱਡੂ ਜੰਪ ਕਿਸ ਤਰ੍ਹਾਂ ਕਰਨੇ ਹੈ? ਇੱਕ, ਦੋ, ਤਿੰਨ, ਚਾਰ, ਪੰਜ। ਡੱਡੂ ਜੰਪ ਦੇ ਆਪਾਂ ਨੇ ਵੀਹ ਰੈਪੀਟੀਸ਼ਨ ਲਗਾਣੇ ਹੈ ਤੇ ਤਿੰਨ ਤੋਂ ਚਾਰ ਸੈੱਟ ਲਗਾਣੇ ਹੈ। ਉਸ ਤੋਂ ਬਾਅਦ ਨੈਕਸਟ ਆਪਾਂ ਕਰਾਂਗੇ ਡੱਕ ਵਾਕ। ਡੱਕ ਵਾਕ ਕਰਾਂਗੇ ਆਪਾਂ। ਤੁਸੀਂ ਚੈੱਕ ਕਰ ਸਕਦੇ ਹੋ ਡੱਕ ਵਾਕ ਕਿਸ ਤਰ੍ਹਾਂ ਕਰਨੀ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਸ ਡੱਕ ਵਾਕ ਦੇ ਆਪਾਂ ਨੇ ਚਾਰ, ਇਸ ਤਰ੍ਹਾਂ ਹੀ ਆਪਾਂ ਨੇ ਪੱਚੀ ਤੋਂ ਤੀਹ ਸਟੈਪ ਚੱਲਣੇ ਹੈ ਤੇ ਤਿੰਨ ਤੋਂ ਚਾਰ ਰੈਪੀਟੀਸ਼ਨ ਲਗਾ ਸੈੱਟ ਲਗਾਣੇ। ਇਸ ਤਰ੍ਹਾਂ ਹੀ ਆਪਣੀਆਂ ਪੱਟਾਂ ਦੀ ਐਕਸਰਸਾਈਜ਼ ਕੰਪਲੀਟ ਹੋ ਜਾਣਗੀ। ਉਸ ਤੋਂ ਬਾਅਦ ਆਪਾਂ ਨੇ ਕਾਫ ਕਰਨੇ ਖੜ ਕੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਸ ਐਕਸਰਸਾਈਜ਼ ਦੇ ਦਸ ਤੋਂ ਪੰਦਰਾਂ ਰੈਪੀਟੀਸ਼ਨ ਲਗਾਣੇ ਤੇ ਚਾਰ ਤੋਂ ਪੰਜ ਸੈੱਟ ਲਗਾਣੇ। ਉਸ ਤੋਂ ਬਾਅਦ ਨੈਕਸਟ ਆਪਾਂ ਕਰਾਂਗੇ ਮੋਢਿਆਂ ਦੀ ਐਕਸਰਸਾਈਜ਼। ਮੋਢਿਆਂ ਦੀ ਐਕਸਰਸਾਈਜ਼ ਲਈ ਆਪਾਂ ਨੂੰ ਪਹਿਲਾਂ ਦੋ ਇੱਟਾਂ ਲੈਣੀਆਂ। ਦੋ ਇੱਟਾਂ ਲੈ ਲਓ ਜਾਂ ਕੋਈ ਆਪਾਂ ਕੋਈ ਇਸ ਤਰ੍ਹਾਂ ਦੀ ਸਪੋਰਟ ਲੈ ਸਕਦੇ ਹਾਂ, ਜਿਹਦੇ ਨਾਲ ਆਪਾਂ ਮੋਢਿਆਂ ਦੀ ਐਕਸਰਸਾਈਜ਼ ਕਰ ਲਈਏ। ਆਪਾਂ ਬ੍ਰਿਜ ਬਣਾਉਣਾ ਹੈ। ਬ੍ਰਿਜ ਬਣਾ ਕੇ ਮੋਢਿਆਂ ਦੀ ਐਕਸਰਸਾਈਜ਼ ਕਰਾਂਗੇ। ਕਿਸ ਤਰ੍ਹਾਂ ਕਰਨੀ ਹੈ? ਇੱਕ, ਦੋ, ਤਿੰਨ, ਚਾਰ, ਪੰਜ। ਇਸ ਐਕਸਰਸਾਈਜ਼ ਦੇ ਵੀ ਦਸ ਤੋਂ ਪੰਦਰਾਂ ਰੈਪੀਟੀਸ਼ਨ ਲਗਾਣੇ ਤੇ ਚਾਰ ਤੋਂ ਪੰਜ ਸੈੱਟ ਲਗਾਣੇ। ਉਸ ਤੋਂ ਬਾਅਦ ਨੈਕਸਟ ਆਪਾਂ ਕਰਾਂਗੇ ਭਲਵਾਨੀ ਡੰਡ, ਜਾਂ ਸਪਾਟੇ ਲਾ ਲਓ ਜਾਂ ਡੰਡ ਲਾ ਲਓ ਜਾਂ ਬੰਟੇ ਲਗਾ ਲਓ। ਪਹਿਲਾਂ ਆਪਾਂ ਕਰਾਂਗੇ ਭਲਵਾਨੀ ਡੰਡ। ਇੱਕ।
ਦੋ, ਤਿੰਨ, ਚਾਰ, ਪੰਜ, ਛੇ। ਇਸ ਦੇ ਵੀ ਆਪਾਂ ਨੇ ਦਸ ਤੋਂ ਪੰਦਰਾਂ ਰੈਪੀਟੀਸ਼ਨ ਲਗਾਣੇ ਤੇ ਚਾਰ ਤੋਂ ਪੰਜ ਸੈੱਟ ਲਗਾਣੇ। ਇਸ ਤੋਂ ਬਾਅਦ ਆਪਾਂ ਕਰਾਂਗੇ ਹਨੂਮਾਨ ਦੰਡ ਜਾਂ ਸਾਈਡ ਕਲਿੰਬ ਕਰ ਸਕਦੇ ਹੋ। ਜੇ ਹਨੂਮਾਨ ਦੰਡ ਨਹੀਂ ਕਰ ਸਕਦੇ ਤਾਂ ਸਾਈਡ ਕਲਿੰਬ ਕਰ ਸਕਦੇ ਹੋ। ਉਹ ਕਿਸ ਤਰ੍ਹਾਂ ਕਰਨਾ ਹੈ? ਇੱਕ, ਦੋ, ਤਿੰਨ, ਚਾਰ, ਪੰਜ। ਇਸ ਦੇ ਆਪਾਂ ਨੇ ਤੀਹ ਰੈਪੀਟੀਸ਼ਨ ਲਗਾਣੇ ਤੇ ਚਾਰ ਤੋਂ ਪੰਜ ਸੈੱਟ ਲਗਾਣੇ। ਜਿਹੜੇ ਮੇਰੇ ਵੀਰ ਹਨੂਮਾਨ ਦੰਡ ਕਰ ਸਕਦੇ ਆ, ਇੱਕ, ਦੋ, ਤਿੰਨ, ਚਾਰ, ਪੰਜ, ਉਹ ਦਸ ਤੋਂ ਪੰਦਰਾਂ ਇਹ ਹਨੂਮਾਨ ਦੰਡ ਕਰਨਗੇ ਤੇ ਚਾਰ ਤੋਂ ਪੰਜ ਸੈੱਟ ਲਗਾਉਣਗੇ। ਇਸ ਤੋਂ ਬਾਅਦ ਆਪਾਂ ਨੈਕਸਟ ਢਿੱਡ ਦੀ ਕਰਾਂਗੇ। ਕੋਈ ਚਾਦਰ ਲੈ ਕੇ ਨੀਚੇ ਵਿਛਾ ਕੇ ਤਾਂ ਢਿੱਡ ਦੀ ਕਰਨੀ ਹੈ ਐਕਸਰਸਾਈਜ਼। ਕਿਸ ਤਰ੍ਹਾਂ ਕਰਨੀ ਹੈ? ਲੇਟ ਜਾਣਾ ਪੂਰਾ ਆਪਾਂ ਨੇ ਜ਼ਮੀਨ ਤੇ। ਇੱਕ, ਦੋ, ਤਿੰਨ, ਚਾਰ, ਪੰਜ। ਇਸ ਐਕਸਰਸਾਈਜ਼ ਦੇ ਆਪਾਂ ਨੇ ਪੰਦਰਾਂ ਤੋਂ ਵੀਹ ਰੈਪੀਟੀਸ਼ਨ ਲਗਾਣੇ ਤੇ ਚਾਰ ਤੋਂ ਪੰਜ ਸੈੱਟ ਲਗਾਣੇ ਤੇ ਇਹਨਾਂ ਐਕਸਰਸਾਈਜ਼ਾਂ ਨੂੰ ਘਰੇ ਰਹਿ ਕੇ ਸਰੀਰ ਨੂੰ ਫਿੱਟ ਕਰ ਸਕਦੇ ਆ ਤੇ ਤੁਸੀਂ ਕਰਕੇ ਦੇਖੋ ਹਫਤੇ 'ਚ ਦੋ ਤੋਂ ਤਿੰਨ ਵਾਰ ਤੇ ਬਾਕੀ ਰਿਜ਼ਲਟ ਦੇਖੋ। ਚੰਗਾ ਜੀ, ਸਤਿ ਸ਼੍ਰੀ ਅਕਾਲ।